ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਪਿਓ ਦਾ ਪੁੱਤ ਵਿਦੇਸ਼ ਵਿੱਚ ਗਿਆ ਹੁੰਦਾ ਤੇ ਬੜੇ ਸਮੇਂ ਬਾਅਦ ਆਪਣੇ ਮਾਂ ਪਿਓ ਨੂੰ ਅਚਾਨਕ ਹੀ ਆ ਕੇ ਮਿਲਦਾ। ਅਚਾਨਕ ਆ ਕੇ ਆਪਣੀ ਦਾਦੀ ਨੂੰ ਪੋਤਾ ਮਿਲਦਾ ਤਾਂ ਦੋਸਤੋ, ਦੇਖੋ ਦਾਦੀ ਕਿਵੇਂ ਹੈਰਾਨ ਹੋ ਜਾਂਦੀ ਹੈ ਆਪਣੇ ਪੋਤੇ ਨੂੰ ਦੇਖ ਕੇ।
ਆਪਣੇ ਪੋਤੇ ਨੂੰ ਕਿੰਨੇ ਚਾਵਾਂ ਦੇ ਨਾਲ ਗਲਗੱਫੜੀ ਪਾ ਲੈਂਦੀ ਹੈ। ਜਦੋਂ ਬੱਚੇ ਵਿਦੇਸ਼ ਵਿੱਚ ਸੀ ਤਾਂ ਦਾਦੀ ਮਾਂ ਨੇ ਇਕੱਲਿਆਂ ਨੇ ਕਿੰਨਾ ਸਮਾਂ ਬਹੁਤ ਔਖਾ ਲੰਘਾਇਆ। ਜਦੋਂ ਘਰ ਦੇ ਵਿੱਚੋਂ ਰੌਣਕ ਖਤਮ ਹੋ ਜਾਂਦੀ ਹੈ ਤਾਂ ਮਾਂ ਪਿਓ ਦਾ ਜੀਅ ਨਹੀਂ ਲੱਗਦਾ। ਪੋਤੇ ਆਪਣੇ ਦਾਦਾ ਦਾਦੀ ਨੂੰ ਬਹੁਤ ਪਿਆਰ ਕਰਦੇ ਨੇ।
ਦਾਦਾ ਦਾਦੀ ਦੇ ਮਨ ਵਿੱਚ ਕਿੰਨੇ ਖਿਆਲ ਹੁੰਦੇ ਨੇ ਵੀ ਆਪਣੇ ਪੋਤਿਆਂ ਨੂੰ ਚੰਗੀ ਮੱਤ ਦੇਣ ਦਾ ਮੱਤ ਦੇਣ ਦੀ ਕਿੰਨੀ ਮਨ ਵਿੱਚ ਰੀਝ ਹੁੰਦੀ ਹੈ ਦਾਦਾ ਦਾਦੀ ਦੀ। ਜਦੋਂ ਪੋਤਾ ਵਿਦੇਸ਼ ਵਿੱਚ ਸੀ ਤਾਂ ਆਪਣੇ ਦਾਦਾ ਦਾਦੀ ਤੋਂ ਬਗੈਰ ਪੋਤੇ ਦਾ ਜੀਅ ਨਹੀਂ ਲੱਗਦਾ ਸੀ। ਦਾਦੀ ਮਾਂ ਆਪਣੇ ਪੋਤਿਆਂ ਦੇ ਖਾਤਰ ਸੁੱਖਾਂ ਮੰਗਦੀਆਂ ਨੇ ਵੀ ਮੇਰੇ ਬੱਚੇ ਸਦਾ ਖੁਸ਼ ਰਹਿਣ। ਇਹੋ ਜਿਹੇ ਦਾਦਾ ਦਾਦੀ ਕਰਮਾਂ ਦੇ ਨਾਲ ਹੀ ਮਿਲਦੇ ਨੇ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਨੂੰ? ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਓ।